ਮਕਾਨ ਹੋਣ, ਮਹਿਲ ਬਣੇ ਹੋਣ, ਅੱਗ ਲਾ ਦੋ ਕਹਿੰਦੇ ਬਾਬਾ ਜੀ ਉਹਨਾਂ ਨੂੰ। ਕਹਿੰਦੇ ਅਸੀਂ ਕੀ ਕਰਾਉਣਾ ਉਹਨਾਂ ਤੋਂ, ਜਿੱਥੇ ਨਾਮ ਨਹੀਂ, ਜਿੱਥੇ ਸਿਮਰਨ ਨਹੀਂ, ਬੰਦਗੀ ਨਹੀਂ। ਜੇ ਨਾਹੀ ਹਰ ਕੋ ਨਾ ਹੋ ਨਾਉ, ਉਹ ਵੱਡੇ ਵੱਡੇ ਧੌਲਰ ਕਾਹਦੇ ਵਾਸਤੇ ਜੇ ਬੰਦਗੀ।
ਬਹੁਤ ਹੀ ਮਹਾਂਪੁਰਸ਼ਾਂ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ ਜੀ। ਸੋ ਆਓ ਅਗਲਾ ਸਮਾਂ Sant Baba Pritam Singh Ji Rajpure Wale।
Satnam Sri Waheguru. ਆਏ ਪ੍ਰਭ ਸਰਨਾਗਤੀ ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਸਤਿਗੁਰ ਤੇਰੇ ਰਸਤੇ ਅੰਦਰ ਮੈਂ ਐ ਦਿਲ ਫਰਸ਼ ਵਿਛਾਵਾਂ। ਸੋਹਣੇ ਚਰਨ ਤੁਸਾਂ ਦਾ ਜੋੜਾ, ਤੇ ਮੈਂ ਐ ਦੋਇ ਨੈਣ ਬਣਾਵਾਂ। ਉਹ ਆਸੀ ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਸ਼ਹਿਨਸ਼ਾਹ। ਆਸ ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਸ਼ਹਿਨਸ਼ਾਹ।
ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਸ਼ਹਿਨਸ਼ਾਹ। ਅਸੀਂ ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਸ਼ਹਿਨਸ਼ਾਹ। ਨਾਮ ਦਾਨ ਬਖਸ਼ੀ ਸ਼ਹਿਨਸ਼ਾਹ। ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਸ਼ਹਿਨਸ਼ਾਹ।
ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਸ਼ਹਿਨਸ਼ਾਹ। ਅਸੀਂ ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਵਾਹਿਗੁਰੂ।
ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਵਾਹਿਗੁਰੂ।
ਨਾਮ ਦਾਨ।
ਅਸੀਂ ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਵਾਹਿਗੁਰੂ।
ਨਾਮ ਦਾਨ ਬਖਸ਼ੀ ਵਾਹਿਗੁਰੂ। ਅਸੀਂ ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਵਾਹਿਗੁਰੂ।
ਮੇਰੇ ਪਿਆਰੇ ਨਾਮ ਦਾਨ ਬਖਸ਼ੀ ਸ਼ਹਿਨਸ਼ਾਹ, ਮੇਰੇ ਪਿਆਰੇ ਨਾਮ ਦਾਨ ਬਖਸ਼ੀ ਸ਼ਹਿਨਸ਼ਾਹ।
ਓ ਮੇਰੇ ਪਿਆਰੇ ਨਾਮ ਦਾਨ ਬਖਸ਼ੀ ਸ਼ਹਿਨਸ਼ਾਹ, ਮੇਰੇ ਪਿਆਰੇ ਨਾਮ ਦਾਨ ਬਖਸ਼ੀ ਸ਼ਹਿਨਸ਼ਾਹ।
ਮੇਰੇ ਪਿਆਰੇ ਨਾਮ ਦਾਨ ਬਖਸ਼ੀ ਸ਼ਹਿਨਸ਼ਾਹ, ਮੇਰੇ ਪਿਆਰੇ ਨਾਮ ਦਾਨ ਬਖਸ਼ੀ ਸ਼ਹਿਨਸ਼ਾਹ।
ਨਾਮ ਦਾਨ ਜੀ ਬਖਸ਼ੀ ਸ਼ਹਿਨਸ਼ਾਹ, ਨਾਮ ਦਾਨ ਜੀ ਬਖਸ਼ੀ ਸ਼ਹਿਨਸ਼ਾਹ।
ਓ ਨਾਮ ਦਾਨ ਜੀ ਬਖਸ਼ੀ ਸ਼ਹਿਨਸ਼ਾਹ, ਨਾਮ ਦਾਨ ਜੀ ਬਖਸ਼ੀ ਸ਼ਹਿਨਸ਼ਾਹ, ਨਾਮ ਦਾਨ ਜੀ ਬਖਸ਼ੀ ਸ਼ਹਿਨਸ਼ਾਹ, ਨਾਮ ਦਾਨ ਜੀ ਬਖਸ਼ੀ ਸ਼ਹਿਨਸ਼ਾਹ।
ਨਾਮ ਦਾਨ ਜੀ ਬਖਸ਼ੀ ਸ਼ਹਿਨਸ਼ਾਹ, ਨਾਮ ਦਾਨ ਜੀ ਬਖਸ਼ੀ ਸ਼ਹਿਨਸ਼ਾਹ।
ਓ ਨਾਮ ਦਾਨ ਜੀ ਬਖਸ਼ੀ ਸ਼ਹਿਨਸ਼ਾਹ, ਨਾਮ ਦਾਨ ਜੀ ਬਖਸ਼ੀ ਸ਼ਹਿਨਸ਼ਾਹ, ਬਖਸ਼ੀ ਸ਼ਹਿਨਸ਼ਾਹ, ਨਾਮ ਦਾਨ ਜੀ ਬਖਸ਼ੀ ਸ਼ਹਿਨਸ਼ਾਹ।
ਅਸੀਂ ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਸ਼ਹਿਨਸ਼ਾਹ। ਅਸੀਂ ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਸ਼ਹਿਨਸ਼ਾਹ।
ਓ ਅਸੀਂ ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਸ਼ਹਿਨਸ਼ਾਹ। ਓ ਅਸੀਂ ਜਾਈਏ ਨਾ ਜਹਾਨ ਵਿੱਚੋਂ ਖਾਲੀ, ਓ ਨਾਮ ਦਾਨ ਬਖਸ਼ੀ ਸ਼ਹਿਨਸ਼ਾਹ। ਇਹ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਸ਼ਹਿਨਸ਼ਾਹ। ਅਸੀਂ ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਸ਼ਹਿਨਸ਼ਾਹ।
ਵਿਸਰ ਨਹੀਂ ਦਾਤਾਰ,
ਆਪਣਾ ਨਾਮ ਦੇਹੋ।
ਗੁਣ ਗਾਵਾਂ ਦਿਨ ਰਾਤ,
ਨਾਨਕ ਚਾਉ ਹੋ।
ਵਿਣ ਤੁਧ ਹੋਰ ਜੇ ਮੰਗਣਾ, ਸਿਰ
ਸਿਰ ਦੁਖਾਂ ਕੈ ਦੁਖ
ਦੇਹੁ ਨਾਮ ਸੰਤੋਖੀਆ।
ਉਤਰੈ ਮਨ ਕੀ ਭੁਖ।
ਪਰਮ ਸਨਮਾਨ ਸਤਿਕਾਰਯੋਗ ਗੁਰੂ ਰੂਪ ਗੁਰੂ ਸਵਾਰੀ, ਬਹੁਤ ਸਮੇਂ ਤੋਂ ਲੈ ਕਰਕੇ ਆਪ ਸਾਰੇ ਮਾਈ ਭਾਈ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਦੁਆਰਾ ਰੱਖੇ ਹੋਏ ਮਹਾਨ ਗੁਰਮਤਿ ਸਮਾਗਮ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੀ ਯਾਦ ਵਿੱਚ ਤਕਰੀਬਨ ਪੰਜਾਹਵੀਂ ਬਰਸੀ ਮਨਾਉਣ ਦੇ ਸਬੰਧ ਅੰਦਰ ਨਾਮ ਬਾਣੀ ਦੇ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਣ ਵਾਲੇ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਜਿਨ੍ਹਾਂ ਦੇ ਤਪ ਅਸਥਾਨ ਤੇ ਆਪ ਕਾਫੀ ਲੰਮੇ ਸਮੇਂ ਤੋਂ ਬੇਅੰਤ ਮਹਾਂਪੁਰਖਾਂ ਪਾਸੋਂ ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੈ ਸਗਲੇ ਕੁਲ ਤਾਰੈ, ਹਰ ਦਰਗਹਿ ਪਾਤਸ਼ਾਹ ਜਾਏਂਦਾ। ਐਸਾ ਕੀਰਤਨ ਕਰ ਮਨ ਮੇਰੇ, ਇਹਾਂ ਉਹਾਂ ਜੋ ਕਾਮ ਤੇਰੇ। ਕੀਰਤਨ ਭਗਤੀ ਦੇ ਅੰਦਰ ਆਪਣੇ ਸਮੇਂ ਔਰ ਸਵਾਸਾਂ ਨੂੰ ਸਫਲਾ ਬਣਾ ਰਹੇ ਸੀ। ਬੇਅੰਤ ਮਹਾਂਪੁਰਖਾਂ ਨੇ ਮਹਾਂਪੁਰਖਾਂ ਦੇ ਸਾਥ ਦੀ ਯਾਦ ਵਿੱਚ ਵਿਚਾਰਾਂ ਆਪੋ ਆਪਣੀ ਮੱਤ ਦੇ ਅਨੁਸਾਰ ਆਪ ਜੀ ਨੂੰ ਸੁਣਾ ਕੇ ਗਏ ਹਨ। ਦਾਸ ਤੋਂ ਬਾਅਦ ਵੀ ਬੇਅੰਤ ਮਹਾਂਪੁਰਖ ਸਟੇਜ ਤੇ ਬੈਠੇ ਹਨ, ਜਿਨ੍ਹਾਂ ਨੇ ਆਪ ਜੀ ਨੂੰ ਗੁਰਬਾਣੀ ਤੇ ਕੀਰਤਨ ਦੇ ਨਾਲ ਜੋੜਨਾ ਹੈ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਇਤਨਾ ਤਪ ਕੀਤਾ, ਕਹਿੰਦੇ ਹਨ ਸੰਤਨ ਮੈਂ ਅਰ ਪਾਰਸ ਮੈਂ ਬੜੋ ਅੰਤਰੋ ਜਾਨ। ਇੱਕ ਪਾਰਸ ਦੀ ਸਾਧ ਸੰਜੀ ਵੱਟੀ ਹੋਇਆ ਕਰਦੀ ਹੈ, ਉਸ ਪਾਰਸ ਦੀ ਵੱਟੀ ਨੂੰ ਸੱਤ ਧਾਤਾਂ ਦੇ ਨਾਲ ਛੁਹਾ ਦਿੱਤਾ ਜਾਵੇ, ਉਸ ਨੂੰ ਸਾਧ ਸੰਗਤ ਜੀ ਸੋਨਾ ਬਣਾ ਦਿੰਦੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਵਾਹਿਗੁਰੂ।
ਪਰ ਇਸ ਦੇ ਅੰਦਰ ਇੱਕ ਬੜਾ ਵੱਡਾ ਅੰਤਰ ਹੈ।
ਕਹਿੰਦੇ ਹਨ ਪਾਰਸ ਦੀ ਵੱਟੀ ਸੋਨਾ ਤਾਂ ਜ਼ਰੂਰ ਬਣਾ ਦਿੰਦੀ ਹੈ, ਪਰ ਆਪਣਾ ਰੂਪ ਨਹੀਂ ਦੇ ਸਕਦੀ। ਮਹਾਂਪੁਰਖਾਂ ਦੇ ਅੰਦਰ ਐਸੀ ਖਾਸੀਅਤ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਅੰਦਰ, ਜਿਨ੍ਹਾਂ ਨੇ ਇੱਕ ਵਾਰੀ ਉਹਨਾਂ ਦਾ ਸਾਧ ਜੀ ਨੇਤਰਾਂ ਦੇ ਨਾਲ ਦਰਸ਼ਨ ਕਰ ਲਿਆ। ਜਿਸ ਤਰ੍ਹਾਂ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਉਹਨਾਂ ਦੀ ਯਾਦ ਵਿੱਚ ਜਦੋਂ ਸਾਧ ਜੀ ਕੀਰਤਨ ਕਰਦੇ, ਵਖਿਆਨ ਕਰਦੇ, ਉਸ ਸਮੇਂ ਉਹਨਾਂ ਦੇ ਨੇਤਰ ਜਿਹੜੇ ਸਨ ਸੱਜਲ ਹੋ ਜਾਂਦੇ ਸਨ, ਨੇਤਰਾਂ ਵਿੱਚੋਂ ਵੈਰਾਗ ਆ ਜਾਂਦਾ ਸੀ। ਕਿਉਂਕਿ ਮਹਾਂਪੁਰਖਾਂ ਨੇ ਇਤਨਾ ਤਪ ਕੀਤਾ ਤੇ ਇੰਨੇ ਮਹਾਂਪੁਰਖ ਪੈਦਾ ਕਰਤੇ ਸੰਸਾਰ ਤੇ, ਜਿਨ੍ਹਾਂ ਦੇ ਵੱਡੇ ਵੱਡੇ ਅਸਥਾਨ, ਜਿਨ੍ਹਾਂ ਨੇ ਸਾਂਝੀ ਲੱਖਾਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੋੜਿਆ, ਤੇ ਉਹਨਾਂ ਦੇ ਬਾਬਤ ਸਤਿਗੁਰੂ ਮਹਾਰਾਜ ਐਸਾ ਕਹਿੰਦੇ ਨੇ, ਆਖਰੀ ਧਾਰਨਾ ਪੜ੍ਹਿਓ, ਸਮਾਂ ਸਮਾਪਤ ਹੈ। ਸਾਰੇ ਗੱਜ ਵੱਜ ਕੇ ਬੋਲਿਓ, ਕੋਈ ਰਸਨਾ ਵਾਂਝੀ ਨਾ ਰਹੇ। ਤਿੰਨਾਂ ਹਿੱਸਿਆਂ ਵਿੱਚ ਜੋ ਮਹਾਂਪੁਰਖਾਂ ਨੇ ਪ੍ਰਵਾਟੀ ਚਲਾਈ ਸਾਧ ਸੰਗਤ, ਉਸ ਦੇ ਮੁਤਾਬਕ ਸਾਰੇ ਮਾਈ ਭਾਈ ਗੱਜ ਵੱਜ ਕੇ ਬੋਲਿਓ। ਉਹ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੇ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੇ।
ਹੋ ਜਾਨੀ ਜਿੰਦੇ ਤੂੰ ਤਾਂ
ਰੇਣ ਸਾਧੂਆਂ ਦੇ,
ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੇ।
ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਓ ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਜਿੰਦੇ ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੀ ਤੂੰ ਤਾਂ ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ ਤੂੰ ਤਾਂ ਰੇਣ ਸਾਧੂਆਂ ਦੇ।
ਰੇਣ ਸਾਧੂਆਂ ਦੀ ਤੂੰ ਤਾਂ ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ ਤੂੰ ਤਾਂ ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੀ ਤੂੰ ਤਾਂ ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ, ਹਾਂਜੀ ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੀ,
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ ਤੂੰ ਤਾਂ ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੇ,
ਰੇਣ ਸਾਧੂਆਂ ਦੀ ਤੂੰ ਤਾਂ ਰੇਣ ਸਾਧੂਆਂ ਦੀ,
ਰੇਣ ਸਾਧੂਆਂ ਦੀ ਤੂੰ ਤਾਂ
ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਓ ਕਿਰਪਾਲ ਸੁਆਮੀ ਮੇਰਾ ਸੰਤਾਂ ਸੰਗ ਵਿਹਾਵੇ, ਉਦੋਂ ਭੁੱਲੇ ਸੇ ਜਮ ਜਮ ਮਰ ਦਿਨ ਕਦੇ ਨ ਚੁੱਕਣ ਆਵੇ। ਇਤਨੀ ਹਾਜ਼ਰੀ ਕਰੋ ਪ੍ਰਵਾਨ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਪਿਹਵੇ ਵਾਲਿਆਂ ਤੋਂ ਵਰੋਂ ਛਾਏ ਹੋਏ ਸੰਤ ਬਾਬਾ ਮਣੀ ਸਿੰਘ ਜੀ ਮਹਾਂਪੁਰਖ, ਜਿਨ੍ਹਾਂ ਦਾ ਪ੍ਰੇਮ, ਜਿਨ੍ਹਾਂ ਦਾ ਪਿਆਰ ਇਹਨਾਂ ਮਹਾਂਪੁਰਖਾਂ ਦੇ ਨਾਲ, ਸਾਰਿਆਂ ਦੇ ਨਾਲ, ਜੋ ਸਾਂਝੀ ਤਕਰੀਬਨ ਬਹੁਤ ਸਾਰੇ ਮਹਾਂਪੁਰਖ ਹਾਜ਼ਰੀ ਭਰ ਰਹੇ ਹਨ। ਸੰਤ ਬਾਬਾ ਲਾਲ ਸਿੰਘ ਜੀ, ਸੰਤ ਬਾਬਾ ਮੋਹਨ ਸਿੰਘ ਜੀ, ਸਮੁੱਚੀ ਸੇਵਾਦਾਰਾਂ ਦਾ ਸਭ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ, ਕੋਈ ਰਸਨਾ ਖਾਲੀ ਨਾ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਪ੍ਰੀਤਮ ਸਿੰਘ ਜੀ ਰਾਜਪੁਰੇ ਵਾਲੇ। ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ।